ਉਹਨਾਂ ਨੂੰ ਪਤਾ ਵੀ ਇਹਦੇ ਮਗਰ ਬੰਦੇ ਨੇ ਮੈਂ ਸਮਾਨ ਘੋਲ ਕੇ ਪੀ ਕੇ ਜਵਾਕਾਂ ਨੂੰ ਦਿਖਾਉਣਾ, ਮੈਨੂੰ ਪੈਸੇ ਮਿਲ ਜਾਣੇ ਨੇ। ਇੱਕ ਸਿੰਗਲ ਸਟੋਰੀ ਪਾਉਣ ਦਾ ਵੀ ਉਹਨਾਂ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ।
ਸਾਡਾ ਵੱਡਾ ਵੀਰ ਸਿਕੰਦਰ ਤੇ ਇਹਦੀ ਟੀਮ ਸਾਰੀ ਵਧਾਈ ਦੀ ਪਾਤਰ ਆ।
ਇਹੋ ਜਿਹੇ ਭਰਾ ਚਾਹੀਦੇ ਨੇ ਜਿੱਦੀ, ਜਿਹੜੇ ਹੁਣ ਖਾਲ ਕੱਢਣ ਲੱਗੇ ਹੋਏ ਨੇ ਨਸ਼ਿਆਂ ਨਾਲ।
ਪਹਿਲਾਂ ਅਸੀਂ ਸਾਡੇ ਪਿੰਡ ਦੇ ਜਿਹੜੇ ਮੁੰਡੇ ਡਰੱਗ ਲੈਂਦੇ ਸੀਗੇ, ਪਹਿਲਾਂ ਅਸੀਂ ਉਹਨਾਂ ਨੂੰ ਠੀਕ ਕੀਤਾ।
ਉਹਨਾਂ ਨੂੰ ਪਤਾ ਵੀ ਇਹਦੇ ਮਗਰ ਬੰਦੇ ਨੇ ਮੈਂ ਸਮਾਨ ਘੋਲ ਕੇ ਪੀ ਕੇ ਜਵਾਕਾਂ ਨੂੰ ਦਿਖਾਉਣਾ, ਮੈਨੂੰ ਪੈਸੇ ਮਿਲ ਜਾਣੇ ਨੇ। ਇੱਕ ਸਿੰਗਲ ਸਟੋਰੀ ਪਾਉਣ ਦਾ ਵੀ ਉਹਨਾਂ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ।
ਨਸ਼ੇ ਦੀ ਦਲਦਲ ਦੇ ਵਿੱਚ ਫਸ ਗਏ ਸੀਗੇ ਤੇ ਅੱਜ ਉਹਨਾਂ ਨੇ ਨਸ਼ੇ ਤਿਆਗ ਕੇ ਆਪਦੇ ਜੀਵਨ ਨੂੰ ਇੱਕ ਹੋਰ ਰੂਪ ਦਿੱਤਾ ਵਾ। ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲੇ ਆ। ਉਹਨਾਂ ਵੀਰਾਂ ਨੂੰ ਸਾਡਾ ਵੱਡਾ ਵੀਰ ਸਿਕੰਦਰ ਤੇ ਇਹਦੀ ਟੀਮ ਸਾਰੀ ਵਧਾਈ ਦੀ ਪਾਤਰ ਆ, ਜਿਨ੍ਹਾਂ ਨੇ ਅੱਜ ਜਿਹੜਾ ਟਰੈਕ ਆ ਅੱਜ ਦੁਪਹਿਰ ਦੇ ਲੱਗੇ ਹੋਏ ਆ, ਜਿਹੜੇ ਵੀਰਾਂ ਨੇ ਇੱਕ ਟਾਈਮ ਨਸ਼ੇ ਦੀ ਦਲਦਲ 'ਚ ਫਸ ਗਏ ਸੀ ਤੇ ਉਸ ਤੋਂ ਬਾਅਦ 'ਚ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲੇ ਆ, ਤੇ ਉਹਨਾਂ ਵੀਰਾਂ ਨੂੰ ਪੈਂਕੇ ਵੀਰ ਤੋਂ ਸਨਮਾਨਿਤ ਕਰਾਉਣਾ ਆਪਾਂ। ਤੇ ਆ ਮੇਰਾ ਵੀਰ ਸਿਕੰਦਰ ਆਪਦੀ ਸਾਰੀ ਟੀਮ ਨੂੰ ਸੱਦੇ ਜੀ ਇੱਥੇ।
ਅਸੀਂ ਮੈਂ ਮੈਂ ਬਣਾ ਲੈਣਾ ਫੋਨ। ਨਾ ਨਾ, ਕੋਈ ਚੱਕਰ ਨਹੀਂ, ਤੁਸੀਂ ਆਏ ਕਰੋ, ਮੈਂ ਬੋਲੂ ਵਧੀਆ ਤਰੀਕੇ ਨਾਲ। ਤੁਸੀਂ ਬੰਦੇ ਮੁੰਡੇ ਬੁਲਾਓ ਜਿਹਨਾਂ ਨੂੰ ਸਨਮਾਨ ਕਰਨਾ।
ਬਾਈ ਆਪਣੀ ਟੀਮ ਆ ਜੇ ਸਾਰੀ, ਆਪਣੀ ਟੀਮ ਆ ਜੇ ਬਾਈ ਸਾਰੀ। ਬਾਈ ਜੀ ਸਵੇਰ ਦੇ ਆਏ ਹੋਏ ਆ ਸਾਰਿਆਂ ਨੇ, ਇਹਨਾਂ ਨੇ ਪੈਂਕੇ ਵੀਰ ਜਿਹੜਾ ਟਰੈਕ ਤਿਆਰ ਕੀਤਾ, ਇਹ ਇਹ ਜਿਹੜੇ ਮੁੰਡੇ ਨਸ਼ੇ ਚੋਂ ਨਿਕਲੇ ਆ, ਜਿਹੜੇ ਮੁੰਡੇ ਨਸ਼ੇ ਚੋਂ ਨਿਕਲੇ ਆ, ਸਾਡੀ ਟੀਮ ਆ ਇੱਥੇ। ਅਸੀਂ ਬਹੁਤ ਸਾਰੇ ਪਿੰਡਾਂ, ਸਕੂਲਾਂ, ਕਾਲਜਾਂ ਦੇ ਵਿੱਚ ਜਾ ਕੇ ਮੋਟੀਵੇਸ਼ਨਲ ਸਪੀਚ ਦਿੰਦੇ ਆ। ਸਾਡੇ ਅਸੀਂ ਜੇਲ੍ਹਾਂ ਦੇ ਵਿੱਚ ਕਾਉਂਸਲਿੰਗ ਕਰਦੇ ਆ। ਅਸੀਂ ਪੰਜਾਬ ਗਵਰਨਮੈਂਟ ਦੀ ਐਸਟੀਐਫ ਦੇ ਨਾਲ ਜਾ ਕੇ ਜੇਲ੍ਹਾਂ ਦੇ ਵਿੱਚ ਹੋਰ ਵੀ ਕਈ ਥਾਵਾਂ ਤੇ ਕਾਉਂਸਲਿੰਗ ਕਰਦੇ ਆ। ਇਹ ਸਾਡੀ ਟੀਮ ਆ। ਬਾਹਰ ਹੋਰ ਇਲਾਕਿਆਂ ਦੇ ਵਿੱਚ ਤਾਂ ਅਸੀਂ ਕਰਦੇ ਹੀ ਕਰਦੇ ਆ। ਪਹਿਲਾਂ ਅਸੀਂ ਸਾਡੇ ਪਿੰਡ ਦੇ ਜਿਹੜੇ ਮੁੰਡੇ ਡਰੱਗ ਲੈਂਦੇ ਸੀਗੇ, ਪਹਿਲਾਂ ਅਸੀਂ ਉਹਨਾਂ ਨੂੰ ਠੀਕ ਕੀਤਾ। ਉਹਨਾਂ ਨੂੰ ਠੀਕ ਕਰਕੇ ਅੱਜ ਸਵੇਰ ਦੇ ਉਹੀ ਆਏ ਹੋਏ ਆ। ਉਹਨਾਂ ਨੇ ਆਹ ਲਾਈਨਾਂ ਜਿਹੜੀਆਂ ਬਣਾਈਆਂ ਨੇ, ਉਹਨਾਂ ਨੇ ਆਹ ਘਾਹ ਵਗੈਰਾ ਸਾਰਾ ਘੜਿਆ।
ਅੱਛਾ, ਉਹਨਾਂ ਨੂੰ ਹੁਣੀ ਸਨਮਾਨ ਕਰਨਾ?
ਹਾਂ, ਉਹਨਾਂ ਨੂੰ ਆਪਾਂ ਦਿੰਨੇ ਆ ਜੀ।
ਆ ਜਾਓ ਵੀ ਮੁੰਡਿਓ,
ਆ ਜਾਓ ਬਾਈ।
ਇਹਨਾਂ ਨੂੰ ਸਨਮਾਨ। ਆ ਜਾਓ ਬਾਈ, ਮੈਂ ਮਾੜਾ ਬੋਲ ਦਵਾਂ। ਆ ਜਾਓ ਵੀਰੇ ਮੁੰਡੇ, ਆ ਜਾਓ ਭਰਾ। ਕੋਈ ਦਿੱਕਤ ਤਾਂ ਨਹੀਂ ਵੀ ਜੇ ਆਪਾਂ ਗੱਲ
ਨਹੀਂ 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 ਨਹੀਂ, ਕੋਈ ਚੱਕਰ ਨਹੀਂ ਬਾਈ, ਇਹ ਤਾਂ ਆਪਦੇ ਆਪ ਨੂੰ ਪੇਸ਼ ਕਰਦੇ ਆ ਵੀ।
ਆ ਇਹ ਇਕੱਲਾ ਮੁੰਡਾ ਹੋਰ ਵੀ ਨੇ?
ਨਹੀਂ ਆ
ਬਾਈ ਟੀਮ ਹੈ, ਆ ਜਾਓ ਫਿਰ, ਚੜ੍ਹਦੀ ਕਲਾ ਕਰਦੀ ਹੈ।
ਆਜੋ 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 ਆਜੋ।
ਬਾਈ ਮੈਡਲ ਪਾਓ।
ਮੈਡਲ ਪਾਓ ਜੀ ਸਾਰਿਆਂ ਦੇ।
ਬਾਈ ਢੋਲ ਬੰਦ ਕਰੋ ਬਾਈ ਮੁੰਡਾ ਸੌਰੀ।
ਉਹ ਢੋਲ ਬੰਦ ਕਰ ਲੈ ਬਾਈ।
ਬੋਲੇ ਸੋ ਨਿਹਾਲ।
ਇਹਨਾਂ ਦੇ ਮੈਡਲ ਪਾਉਣ ਦਾ ਮਤਲਬ ਇਹ ਆ ਬਾਈ ਕਿ ਇਹ ਬੈਕਗ੍ਰਾਉਂਡ ਤੇ ਨਾ ਰਹਿ ਜਾਣ ਕਿਤੇ, ਵੀ ਸਾਨੂੰ ਸਾਨੂੰ ਕਿਸੇ ਨੇ ਪਿਆਰ ਨਹੀਂ ਦਿੱਤਾ।
ਬਹੁਤ ਸਮਝ ਗਿਆ ਬਾਈ, ਮੈਂ ਮੈਂ ਸ਼ੁਰੂ ਕਰਦਾ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਹ ਭਰਾਵਾਂ ਨੂੰ ਸਨਮਾਨਿਤ ਕਰ ਰਹੇ ਹਾਂ। ਇਹਨੇ ਨਾਲ ਇੱਧਰ ਬਣਾ ਮੇਰੀ, ਮੈਂ ਦੁਬਾਰਾ ਤੋਂ ਕਰ ਦੂੰ, ਪਤਾ ਲੱਗੇ ਨਾ ਨਾਲ ਹੀ ਇਹਨਾਂ ਦੇ ਘੁਮਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਭਰਾਵਾਂ ਦੇ ਮੈਡਲ ਪੈਣ ਲੱਗੇ ਨੇ ਔਰ ਇਹਨਾਂ ਨੇ ਕਿਹਾ ਕਿ ਸਾਡੇ ਬਾਰੇ ਸਮਾਜ ਨੂੰ ਦੱਸੋ। ਇਹ ਭਰਾ ਕਹਿੰਦੇ ਅਸੀਂ ਪਹਿਲਾਂ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਸੀ, ਪਰ ਇਹਨਾਂ ਨੇ ਉਹ ਨਸ਼ੇ ਵਾਲਾ ਕੋਹੜ ਆ ਜਿਹੜਾ ਵੱਢਤਾ। ਪਹਿਲਾਂ ਵੀ ਤਾੜੀਆਂ ਮਾਰ ਦਿਓ। ਔਰ ਬਾਈ ਉਹ ਕੋਹੜ ਵੱਢਿਆ ਨਹੀਂ, ਆਪ ਤਾਂ ਨਸ਼ਾ ਛੱਡੇ ਹੀ ਛੱਡਿਆ, ਹੁਣ ਇਹ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸਿਖਾਉਂਦੇ ਨੇ ਕਿ ਨਸ਼ੇ ਤੋਂ ਕਿਵੇਂ ਦੂਰ ਰਹਿਣਾ। ਔਰ ਇਹ ਥਾਣਿਆਂ ਦੇ ਵਿੱਚ ਜਾ ਕੇ ਜਾਂ ਕਹਿ ਲਓ ਵੀ ਜਿਹੜੇ ਨਸ਼ਾ ਛਡਾਊ ਕੈਂਪ ਲੱਗੇ ਨੇ ਉਹਨਾਂ ਵਿੱਚ ਜਾ ਕੇ ਅਵੇਅਰਨੈਸ ਦਿੰਦੇ ਨੇ ਕਿ ਤੁਸੀਂ ਨਸ਼ਿਆਂ ਤੋਂ ਕਿਵੇਂ ਖਹਿੜਾ ਛਡਾਉਣਾ ਔਰ ਕਿਵੇਂ ਦੂਰ ਰਹਿਣਾ ਚਾਹੁੰਦਾ। ਇਹੋ ਜਿਹੇ ਭਰਾ ਚਾਹੀਦੇ ਨੇ ਜਿੱਦੀ, ਜਿਹੜੇ ਹੁਣ ਖਾਲ ਕੱਢਣ ਲੱਗੇ ਹੋਏ ਨੇ ਨਸ਼ਿਆਂ ਨਾਲ, ਕਿ ਜਿਹਨਾਂ ਨੇ ਸਾਡਾ ਥੋੜਾ ਜਿਹਾ ਸਮਾਂ ਵੀ ਬਰਬਾਦ ਕੀਤਾ, ਅਸੀਂ ਉਹ ਨਸ਼ੇ ਦੀ ਜੜ ਨਹੀਂ ਛੱਡਣੀ। ਬਾਈ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਵੀ ਸਾਰੇ
ਇਹਨਾਂ ਤੋਂ ਇਹਨਾਂ ਤੋਂ ਪੁੱਛੋ ਵੀ ਕਿੰਨੇ ਕਿੰਨੇ ਸਾਲ ਕਲੀਨ ਹੋ ਗਏ ਇਹਨਾਂ ਨੂੰ ਸਾਰਿਆਂ ਰਿਕਵਰੀ ਬਰਥਡੇ ਆਪਦਾ ਮਨਾਉਂਦੇ ਹੁੰਦੇ ਜਿਹੜੇ ਦਿਨ ਇਹਨਾਂ ਨੇ ਨਸ਼ਾ ਛੱਡਿਆ।
ਬਾਈ। ਠੀਕ ਆ ਜੀ।
ਇਹਨਾਂ ਤੋਂ ਤੁਸੀਂ ਸਾਰਿਆਂ ਤੋਂ ਪੁੱਛ ਸਕਦੇ ਕਿੰਨੇ ਕਿੰਨੇ ਸਾਲ ਜਿਹਨੂੰ ਕਲੀਨ ਹੋਏ ਨੇ।
ਬਾਈ, ਵੱਧ ਤੋਂ ਵੱਧ ਕਿੰਨੇ ਸਾਲ ਦੇ ਵਿੱਚ ਤੁਸੀਂ ਬਿਲਕੁਲ ਨਸ਼ਾ ਕਲੀਨ ਕਰਤਾ ਸੀ? ਕਿੰਨਾ? ਇੱਕ ਇੱਕ ਜਣਾ ਦੱਸ ਦਿਓ, ਇੱਕ ਜਣਾ ਦੱਸ ਦਿਓ, ਇੱਕ ਟਾਈਮ ਤੋਂ।
ਦੇਖੋ ਵੀਰੇ, ਮੈਂ ਹੈਗਾ ਗਿਆਰਾਂ ਸਾਲ ਕਲੀਨ।
ਠੀਕ ਆ ਜੀ।
ਮੈਂ ਦੋ ਹਜ਼ਾਰ ਚੌਦਾਂ ਤੋਂ ਜਾਣੀ ਕਿ ਇਹ ਨਸ਼ੇ ਦਾ ਕੋਹੜ ਵੱਢਤਾ ਸੀਗਾ।
ਠੀਕ ਆ ਜੀ।
ਉਸ ਤੋਂ ਬਾਅਦ ਇਹ ਸਾਡੀ ਟੀਮ ਆ। ਇਸ ਵਕਤ ਕੋਈ ਪੰਜ ਸਾਲ ਕਲੀਨ ਆ, ਕੋਈ ਸੱਤ ਸਾਲ, ਕੋਈ ਦੋ ਸਾਲ, ਕੋਈ ਵਿੱਚੋਂ ਛੇ ਮਹੀਨੇ ਕਲੀਨ ਆ।
ਉਹ ਤਾਂ ਚੀਜ਼ ਹੋ ਗਈ। ਇਹ ਪੁੱਛਣਾ ਚਾਹੁੰਦਾ ਕਿ ਜਦੋਂ ਤੋਂ ਬੰਦੇ ਨੇ ਡਿਸੀਜਨ ਲੈ ਲਿਆ ਕਿ ਮੈਂ ਨਸ਼ਾ ਛੱਡਣਾ, ਉਦੋਂ ਤੁਹਾਨੂੰ ਕਿੰਨਾ ਟਾਈਮ ਲੱਗਿਆ ਨਸ਼ਾ ਛੱਡਣ ਨੂੰ?
ਦੇਖੋ, ਜਿਹੜੇ ਕਲੀਨ ਡੇਟ ਹੁੰਦੀ ਆ, ਜਿਹੜੇ ਦਿਨ ਉਹਨੇ ਫੈਸਲਾ ਲਿਆ ਵਾ, ਸਾਡੇ ਦਿਨ ਉਹ ਉਹ ਦਿਨ ਹੀ ਮਹੱਤਵਪੂਰਨ ਆ ਜਿਹੜਾ ਪਹਿਲੀ ਪੌੜੀ ਹੀ ਚੜਿਆ ਆ।
ਠੀਕ ਆ, ਠੀਕ ਆ ਬਾਈ, ਬਸ ਸ਼ੁਰੂਆਤ ਕਰ ਲਈ ਜਾਂ ਸੋਚ ਲਿਆ ਵੀ ਕੰਮ ਕਰਨਾ।
ਸ਼ੁਰੂਆਤ ਬਸ। ਬਿਲਕੁਲ ਬਿਲਕੁਲ, ਉਹ ਦਿਨ ਦੀ ਅਸੀਂ ਵੇਟ ਨਹੀਂ ਕਰਦੇ ਕਿ ਉਹ ਕਿੱਦਣ ਆਏ ਆਪਦੇ ਆਪ ਨੂੰ ਕਾਬਲ ਕਹੂਗਾ।
ਠੀਕ ਆ
ਕਾਬਲ ਸੀ ਤਾਂ ਹੀ ਉਹਨੇ ਉਹ ਦਿਨ ਚੂਜ਼ ਕਰ ਲਿਆ, ਡਿਸੀਜ਼ਨ ਲਿਆ।
ਕਿ ਹਾਂ ਡਿਸੀਜਨ ਲਿਆ। ਕਹਿੰਦਾ ਜਿੱਦਾਂ ਬੰਦਾ ਸੋਚ ਲਵੇ ਉਦੋਂ ਹੀ ਜਿੱਤੇ ਜਾਂਦਾ ਬਾਈ। ਇਹ ਜਿੱਤੇ ਹੋਏ ਭਰਾ ਨੇ ਸਾਡੇ, ਪ੍ਰਮਾਤਮਾ ਬਾਈ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤਾੜੀਆਂ ਮਾਰ ਦਿਓ ਸਾਰੇ ਜਣੇ। ਠੀਕ ਆ ਬਾਈ,
ਲਾਈਵ ਵੀ ਇਹਨਾਂ ਨੇ ਪ੍ਰੋਗਰਾਮ ਸਾਰਾ ਸਾਂਭਿਆ ਵਾ ਤੇ ਟਰੈਕ ਵੀ ਸਾਰਾ ਇਹਨਾਂ ਨੇ ਤਿਆਰ ਕੀਤਾ।
ਠੀਕ ਆ ਬਾਈ। ਬਾਈ ਬਾਈ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਤੁਹਾਨੂੰ। ਇੱਕ ਛੋਟੀ ਜਿਹੀ ਚੀਜ਼ ਹੋਰ ਆ, ਇੱਕ ਬੱਚੀ ਆਈ ਆ ਬਾਈ ਬਹੁਤ ਦੂਰੋਂ, ਤੁਸੀਂ ਇੱਥੇ ਹੀ ਖੜ ਕੇ ਸਾਡੀ ਦੋ ਮਿੰਟ ਦੀ ਐਕਸਰਸਾਈਜ਼ ਦੇਖ ਲੈਣੀ।